ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣਾ ਪੁਲਿਸ, ਹਰਿਆਣਾ ਸਰਕਾਰ ਭਾਵ ਮੋਦੀ ਦੇ ਜਿਹੜੇ ਦੁੰਬ ਛੱਲੇ ਸੀ, ਉਹਨਾਂ ਦੇ ਮੂੰਹ ਦੇ ਉੱਤੇ ਇਹ ਹਾਈ ਕੋਰਟ ਦੇ ਆਰਡਰਾਂ ਦੇ ਨਾਲ ਇੱਕ ਬਹੁਤ ਵੱਡਾ ਤਮਾਚਾ ਵੱਜਾ, ਥੱਪੜ ਵੱਜਾ ਉਹਨਾਂ ਦੇ ਮੂੰਹ ਦੇ ਉੱਤੇ, ਕਿਉਂਕਿ ਜੋ ਭਾਈ ਪ੍ਰਿਤਪਾਲ ਸਿੰਘ, ਜਿਸ ਨੂੰ ਇੱਕੀ ਤਰੀਕ ਨੂੰ ਹਰਿਆਣਾ ਪੁਲਿਸ ਦੇ ਗੁੰਡੇ ਜ਼ਬਰਦਸਤੀ ਜੋ ਸਾਡੇ ਮੋਰਚੇ ਦੇ ਵਿੱਚੋਂ ਉਠਾ ਕੇ ਲੈ ਗਏ ਸੀ ਖਨੌਰੀ ਬਾਰਡਰ ਤੋਂ, ਤੇ ਫਿਰ ਉਹਨੂੰ ਬੋਰੇ 'ਚ ਪਾ ਕੇ ਕੁੱਟਿਆ ਤੇ ਉਹਦਾ ਜਿਹੜਾ ਮੂੰਹ ਦਾ ਜਿਹੜਾ ਚਿਹਰਾ ਹੈ, ਇਹ ਸਾਰੀਆਂ ਹੱਡੀਆਂ ਪਸਲੀਆਂ ਜਿਹੜੀਆਂ ਸਾਰੀਆਂ ਹੱਡੀਆਂ ਭੰਨ ਦਿੱਤੀਆਂ, ਲੱਤ ਤੋੜ ਦਿੱਤੀ, ਲੱਤਾਂ ਦੋਵੇਂ ਲੱਤਾਂ ਤੋੜਤੀਆਂ, ਸਿਰ ਦੇ ਵਿੱਚ ਵੀ ਸੱਟਾਂ ਸੀ ਤੇ ਬਹੁਤ ਜ਼ਿਆਦਾ ਉਹਨੂੰ ਜਿਹੜਾ ਬੇਰਹਿਮੀ ਦੇ ਨਾਲ ਮਾਰ ਕੁਟਾਈ ਕੀਤੀ ਤੇ ਫਿਰ ਉਹਨੂੰ ਬਿਨਾਂ ਇਲਾਜ ਤੋਂ ਰੋਹਤਕ ਹਸਪਤਾਲ ਦੇ ਵਿੱਚ ਜਿਹੜਾ ਸੀ ਉਹ ਰੱਖਿਆ ਗਿਆ, ਜਿਸ ਨੂੰ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੇ ਰਾਹੀਂ ਅਸੀਂ ਉੱਥੋਂ ਉਹਨੂੰ ਜਿਹੜਾ ਸੀ ਚੌਵੀ ਤਰੀਕ ਨੂੰ ਜਿਹੜਾ ਸੀ ਲਿਆਂਦਾ ਸੀ ਛਡਾ ਕੇ ਤੇ ਪੀਜੀਆਈ ਰੋਹਤਕ ਹਸਪਤਾਲ ਦੇ ਵਿੱਚ ਦਾਖਲ ਹੋਇਆ ਔਰ ਹਾਈ ਕੋਰਟ ਦੇ ਆਰਡਰਾਂ ਦੇ ਮੁਤਾਬਕ ਜਿਹੜਾ ਸੀ ਹਰਿਆਣਾ ਪੁਲਿਸ ਦੇ ਉੱਤੇ ਪਰਚਾ ਹੋ ਗਿਆ ਸੀ, ਲੇਕਿਨ ਜਿਹੜੀਆਂ ਧਾਰਾਵਾਂ ਸੀ ਉਹ ਮੈਡੀਕਲ ਦੀਆਂ ਰਿਪੋਰਟਾਂ ਦੇ ਮੁਤਾਬਕ ਧਾਰਾ ਨਹੀਂ ਸੀ ਲਾਈਆਂ ਗਈਆਂ, ਜੋ ਕਿ ਅੱਜ ਜੋ ਹਾਈ ਕੋਰਟ ਦੇ ਵਿੱਚ ਕੇਸ ਦੀ ਤਰੀਕ ਸੀ ਤੇ ਹਰਿ- ਪੰਜਾਬ ਪੁਲਿਸ ਵੱਲੋਂ ਹਰਿਆਣਾ ਪੁਲਿਸ ਦੇ ਖਿਲਾਫ ਜਿੱਥੇ ਪਹਿਲਾਂ ਕੇਵਲ ਤਿੰਨ ਸੌ ਤੇਈ ਧਾਰਾ ਲੱਗੀ ਸੀ ਤੇ ਉੱਥੇ ਹੁਣ ਤਿੰਨ ਸੌ ਪੱਚੀ, ਤਿੰਨ ਸੌ ਸੱਤ, ਦੋ ਸੌ ਪਚਾਨਵੇਂ ਇਹ ਧਾਰਾ ਲਾ ਕੇ ਤੇ ਪਰਚਾ ਜਿਹੜਾ ਉਹ ਦਰਜ ਹੋ ਗਿਆ। ਸੋ ਇਹਦੇ ਨਾਲ ਮੋਰਚੇ ਨੂੰ ਇੱਕ ਬਹੁਤ ਵੱਡਾ ਹੁਲਾਰਾ ਮਿਲਿਆ, ਕਿਉਂਕਿ ਜਿਹੜੀ ਇਹਨਾਂ ਨੇ ਗੁੰਡਾਗਰਦੀ ਕੀਤੀ ਜੋ ਸ਼ਾਂਤਮਈ ਕਿਸਾਨਾਂ ਦੇ ਉੱਤੇ ਇੱਕ ਤੇਰਾਂ ਫਰਵਰੀ ਤੋਂ ਲੈ ਕੇ ਇੱਕੀ ਫਰਵਰੀ ਤੱਕ ਜੋ ਹਰ ਰੋਜ਼ ਉੱਥੇ ਅਥਰੂ ਗੈਸ ਜਿਹੜੇ ਗੋਲੇ ਛੱਡੇ ਗਏ, ਫਿਰ ਉੱਥੇ ਗੋਲੀਆਂ ਮਾਰੀਆਂ ਗਈਆਂ, ਚਾਰ ਸੌ ਦੇ ਕਰੀਬ, ਸਾਢੇ ਚਾਰ ਸੌ ਦੇ ਕਰੀਬ ਕਿਸਾਨ ਜਿਹੜੇ ਨੇ ਉਹ ਫੱਟੜ ਕੀਤੇ ਗਏ। ਤਿੰਨ ਚਾਰ ਕਿਸਾਨ ਉਹ ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ, ਕਿਸੇ ਦੀਆਂ ਲੱਤਾਂ ਟੁੱਟ ਗਈਆਂ, ਕਿ ਸਰੀਰ ਛਾਨੀ ਛਾਨੀ ਕਰਤੇ, ਤੇ ਉਹਦੇ ਕਾਰਨ ਜਿਹੜਾ ਹਰਿਆਣਾ ਸਰਕਾਰ ਦੇ ਉੱਤੇ ਇਹ ਇੱਕ ਬਹੁਤ ਵੱਡਾ, ਮਤਲਬ ਕਿ ਅਸੀਂ ਇਹ ਸਮਝਿਆ ਕਿ ਹਾਈ ਕੋਰਟ ਵੱਲੋਂ ਵੱਡਾ ਫੈਸਲਾ ਹੈ ਜਿਹਦੇ ਨਾਲ ਕਿਸਾਨਾਂ ਨੂੰ ਇੱਕ ਰਾਹਤ ਮਿਲੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਕ ਸਿੱਟ ਬਣਾਈ ਗਈ ਹੈ ਸ਼ੁਭਕਰਨ ਦੇ ਕੇਸ ਦੀ ਇਨਕੁਆਇਰੀ ਵਾਸਤੇ ਤੇ ਸ਼ੁਭਕਰਨ ਦਾ ਜਿਹੜਾ ਉਹ ਕਤਲ ਹੋਇਆ, ਉਹਦੀ ਅਸੀਂ ਇਹ ਸਮਝਦੇ ਹਾਂ ਕਿ ਜਿਸ ਤਰ੍ਹਾਂ ਹਾਈ ਕੋਰਟ ਨੇ ਇਸ ਕੇਸ ਦੇ ਵਿੱਚ ਫੈਸਲਾ ਲਿਆ, ਉਹਦੇ ਸ਼ੁਭਕਰਨ ਵਾਲੇ ਕੇਸ ਦੇ ਵਿੱਚ ਵੀ ਜੋ ਸਿੱਟ ਬਣੀ ਆ ਉਹ ਇਨਕੁਆਇਰੀ ਕਰਕੇ ਤੇ ਇਨਸਾਫ ਦਿਵਾਏਗੀ। ਤੇ ਬਾਕੀ ਵੀ ਜਿਹੜੇ ਸਾਢੇ ਚਾਰ ਸੌ ਦੇ ਕਰੀਬ ਜਿਹੜੇ ਜ਼ਖਮੀ ਨੇ, ਉਹਨਾਂ ਦੀ ਵੀ ਅਸੀਂ ਜਿਹੜੀ ਆ ਨਾਲ ਪੈਰਵਾਈ ਜਿਹੜੀ ਆ ਉਹ ਕਰਾਂਗੇ। ਸੋ ਜਿੱਥੇ ਅਸੀਂ ਦ੍ਰਿੜ ਇਰਾਦੇ ਦੇ ਨਾਲ, ਉੱਥੇ ਕਿਸਾਨ ਜਿਹੜੇ ਨੇ ਡਟੇ ਹੋਏ ਨੇ ਅਤੇ ਬੀਜੇਪੀ ਦਾ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਵਿਰੋਧ ਹੋ ਰਿਹਾ, ਪੂਰੇ ਦੇਸ਼ ਦੇ ਵਿੱਚ ਵਿਰੋਧ ਹੋ ਰਿਹਾ, ਇੱਥੋਂ ਇਹ ਲੱਗਦਾ ਹੈ ਕਿ ਲੋਕਾਂ ਦਾ ਜਿਹੜਾ ਮਨੋਬਲ ਆ ਉਹ ਵਧ ਰਿਹਾ ਔਰ ਜਿਹੜਾ ਇਹ ਪਰਚਾ ਹਰਿਆਣਾ ਪੁਲਿਸ ਤੇ ਹੋਇਆ, ਇਹਦੇ ਨਾਲ ਹੋਰ ਵੀ ਜਿਹੜਾ ਉਹ ਮਨੋਬਲ ਜਿਹੜਾ ਉਹ ਆਮ ਕਿਸਾਨਾਂ ਦਾ ਵਧੇਗਾ ਤੇ ਹਰਿਆਣਾ ਪੁਲਿਸ ਦੇ ਉੱਤੇ ਮੂੰਹ ਦੇ ਉੱਤੇ ਇੱਕ ਬਹੁਤ ਵੱਡਾ ਤਮਾਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।